ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਇੱਕ ਗੱਬਣ ਵੈੜ ਸੇਲ ਲਈ ਲੈ ਕੇ ਆਏ ਆਂਗੇ, ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਕੋਈ ਵਪਾਰ ਦਾ ਕੰਮ ਨਹੀਂ ਬਾਈ ਦਾ, ਆਪਣੀ ਮੰਨ ਕੇ ਚੱਲੋ ਘਰੇਲੂ ਪਸ਼ੂਆਂ ਚੋਂ ਇਹ ਜਿਹੜੀ ਵੈੜ ਆ ਸੇਲ ਕਰ ਰਹੇ ਹੈਗੇ। ਤੇ ਜਿਹੜੀ ਬਾਈ ਇਹਦੀ ਡਿਟੇਲ ਆ ਉਹ ਆਪਾਂ ਹੀ ਦੇਵਾਂਗੇ। ਤੇ ਜਿਸ ਪਿੰਡ ਚੋਂ ਵੀਡੀਓ ਬਣਾ ਰਹੇ ਆ, ਪਿੰਡ ਹੈਗਾ ਟੱਲੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਤੇ ਨੇੜੇ ਪਿੰਡ ਇੱਧਰੋਂ ਆਓਗੇ ਤਾਂ ਤੁਹਾਨੂੰ ਭੂਤਨਾ, ਬਖਤਗੜ੍ਹ ਤੇ ਇਹ ਪਿੰਡ ਨੇੜੇ ਰਹਿ ਜਾਂਦਾ। ਇੱਧਰੋਂ ਆਓਗੇ ਰਾਮਗੜ੍ਹ ਵੀ ਪਿੰਡ ਨੇੜੇ ਰਹਿ ਜਾਂਦਾ, ਵਿਧਾਤਾ ਪਿੰਡ ਵੀ ਨੇੜੇ ਹੀ ਆ, ਚੁੰਗਾ ਪਿੰਡ ਵੀ ਨੇੜੇ ਹੀ ਆ। ਤੇ ਜਿਹੜਾ ਬਾਈ ਦਾ ਮੋਬਾਈਲ ਨੰਬਰ ਆ ਬਾਈ, ਉਹ ਹੈਗਾ ਨੜਿਨਵੇਂ ਇੱਕ ਛਪੰਜਾ ਅਠਾਨਵੇਂ ਜ਼ੀਰੋ ਇਕਤਾਲੀ। ਬਾਕੀ ਸਕਰੀਨ ਤੇ ਚੱਲੂਗਾ, ਨੋਟ ਕਰ ਲਿਓ। ਸੂਆ ਬਾਈ ਇਹ ਤੀਜਾ ਸੂੰਦੀ ਹੈਗੀ, ਤੇ ਟਾਈਮ ਜਿਹੜਾ ਇਹਦਾ ਬਾਕੀ ਆ ਡੇਢ ਮਹੀਨਾ ਦਾ ਬਾਈ ਦੇ ਦੱਸਣ ਮੁਤਾਬਕ ਬਾਕੀ ਹੈਗਾ। ਤੇ ਦੁੱਧ ਦਾ ਰਿਕਾਰਡ ਆ ਜਿਹੜਾ ਸਤਾਰਾਂ ਲੀਟਰ ਕਹਿੰਦੇ ਬਾਈ ਇਹਨੇ ਦੁੱਧ ਦਿੱਤਾ ਵਗਾ। ਤੇ ਇੱਕ ਥਣ ਤੋਂ ਤਿੱਲ ਆ, ਉਹ ਆਪਾਂ ਤੁਹਾਨੂੰ ਚੈੱਕ ਕਰਵਾ ਦਿੰਦੇ ਆਂਗੇ। ਪਰਲੇ ਪਾਸੇ ਤੋਂ ਥਣ ਤੋਂ ਤਿੱਲ ਆ, ਤੇ ਤਿੰਨ ਥਣ ਬਾਈ ਦੱਸਣ ਮੁਤਾਬਕ ਬਾਈ ਵਧੀਆ ਚੱਲਦੇ ਆ। ਝੋਲੀ ਝਾਲੀ ਤੁਸੀਂ ਚੈੱਕ ਕਰ ਸਕਦੇ ਹੋ। ਡੇਢ ਮਹੀਨੇ ਦੀ ਹਜੇ ਇਹ ਕੱਚੀ ਹੈਗੀ। ਹਵਾਨਾ ਦੇਖ ਸਕਦੇ ਹੋ ਬਾਈ, ਕਿਉਂਕਿ ਕੱਲੀ ਕੱਚੀ ਆ ਗਈ, ਢਿੱਲਾਂ ਢੁੱਲਾਂ ਬਹੁਤ ਆ। ਡੇਢ ਮਹੀਨੇ ਦੇ ਅੰਦਰ ਇਹਨੇ ਸਾਰੀਆਂ ਇਹ ਢਿੱਲਾਂ ਕੱਢਣੀਆਂ, ਫੇਰ ਜਾ ਕੇ ਕਿਤੇ ਕਰਮ ਵਾਲੇ ਨੇ ਸੂਣਾ ਗਾ। ਤੇ ਜੇ ਗੱਲ ਕਰੀਏ ਕੱਦ ਕਾਠ ਦੀ, ਨਾ ਤਾਂ ਬਾਈ ਬਾਹਲੀ ਵੱਡੀ ਆ ਤੇ ਨਾ ਬਾਹਲੀ ਛੋਟੀ ਆ, ਦਰਮਿਆਨੇ ਕੱਦ ਚ ਆ ਜਾਂਦੀ ਆ। ਬਾਕੀ ਚਮਕ ਚਮਕ ਦੀ ਗੱਲ ਕਰੀਏ, ਸ਼ਾਈਨਿੰਗ ਦੀ ਗੱਲ ਕਰੀਏ, ਇੱਕ ਨੰਬਰ ਆ। ਤੋਰਾ ਨਹੀਂ ਬਈ ਆਪਾਂ ਤੁਹਾਨੂੰ ਚੈੱਕ ਕਰਵਾ ਦਾਂਗੇ, ਬਾਈ ਹੈ ਨਹੀਂ ਸੀਗੇ। ਤੇ ਤੋਰੇ ਤਾਰੇ ਦੀ ਬਾਈ ਦੇ ਦੱਸਣ ਮੁਤਾਬਕ ਬਾਈ ਇੱਕ ਨੰਬਰ ਆ, ਵਧੀਆ ਇਹਦਾ ਤੋਰਾ ਗਾ। ਬਾਕੀ ਕੋਈ ਵੀਰ ਆਉਂਦਾ, ਆਪਦੀ ਤਸੱਲੀ ਪਰਖ ਤੁਸੀਂ ਕਰ ਸਕਦੇ ਹੋ ਆ ਕੇ, ਕੁਆਲਿਟੀ ਫੇਸ ਵਗੈਰਾ ਦਾ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਪਿਆਰਾ ਗਾ। ਤੇ ਜਿਹੜਾ ਇਹਦਾ ਮੁੱਲ ਆ, ਮੁੱਲ ਇਹਦਾ ਰੱਖਿਆ ਗਿਆ ਬਾਈ ਬਾਈ ਨੇ ਤੀਹ ਹਜ਼ਾਰ ਰੁਪਈਆ ਬਾਈ ਇਹਦਾ ਮੁੱਲ ਰੱਖਿਆ ਗਾ। ਬਾਕੀ ਆਏ ਗਏ ਤਾਂ ਬਾਈ ਕਹਿੰਦੇ ਵੀ ਮਾਣ ਤਾਣ ਆਪਾਂ ਵਧੀਆ ਕਰ ਦਿਆਂਗੇ। ਤੇ ਕੋਈ ਬਾਈ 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 ਦਾ ਵਪਾਰ ਦਾ ਕੰਮ ਨਹੀਂ, ਆਪਣੀ ਜਿਹੜੀ ਘਰੇਲੂ ਪਸ਼ੂਆਂ ਚੋਂ ਵੈੜ ਆ ਜਿਹੜੀ ਸੇਲ ਕਰ ਰਹੇ ਹੈਗੇ। ਬਾਕੀ ਢਾਂਚੇ ਦੀ ਗੱਲ ਕਰੀਏ, ਢਾਂਚਾ ਕਰਮ ਵਾਲੀ ਦਾ ਸੋਹਣਾ, ਪਲੀ ਵੀ ਚੰਗੀ ਆ, ਚਮਕ ਵਾਲੀ ਆ। ਥਣਾਂ ਤੋਂ ਬਾਈ ਦੱਸ ਹੀ ਦਿੱਤਾ, ਇੱਕ ਥਣ ਤੋਂ ਪਰਲੇ ਤੋਂ ਤਿੱਲ ਆ, ਤੇ ਊਂ ਥਣ ਚੰਗੇ ਆ ਬਾਈ ਦੇ ਦੱਸਣ ਮੁਤਾਬਕ। ਬਾਕੀ ਤਿੰਨਾਂ ਥਣ ਤਿੰਨ ਥਣਾਂ ਚੋਂ ਚਵਾਈ ਸੀ ਜਿਹੜੀ ਇੱਕ ਨੰਬਰ ਸੀ ਬਾਈ। ਤੇ ਜੇ ਮੰਨ ਕੇ ਚੱਲੋ ਬਾਈ ਕਿਸੇ ਵੀ ਵੀਰ ਨੂੰ ਇਹ ਵੈੜ ਪਸੰਦ ਆਵੇ ਤਾਂ ਬਾਈ ਨਾਲ ਕਰ ਲਿਓ ਕੰਟੈਕਟ। ਤੇ ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।